ਬਾਬਾ ਸਾਹਿਬ ਨੂੰ ਜਿਹੜਾ ਧੋਖਾ ਦਿੱਤਾ ਸੀ, ਉਹ ਪੜ੍ਹੇ ਲਿਖੇ ਨੇ ਦਿੱਤਾ ਸੀ। ਬਹੁ ਗਿਣਤੀ ਜਿਹੜੇ ਵਾਲਮੀਕੀ ਸਮਾਜ ਦੇ ਲੋਕ ਆ, ਜੇ ਉਹ ਪੜ੍ਹੇ ਲਿਖੇ ਨਗਰ ਨਿਗਮ ਜਾਂ ਕਿਸੇ ਹੋਰ ਸਰਕਾਰੀ ਅਦਾਰੇ 'ਚ ਲੱਗ ਗਏ ਆ, ਉਹ ਸਿਰਫ ਆਪਣਾ ਤੇ ਆਪਣੇ ਪਰਿਵਾਰ ਦਾ ਜਾਂ ਆਪਣੇ ਗਰੁੱਪ ਦਾ ਸੋਚਦੇ ਆ, ਪੇ ਬੈਕ ਟੂ ਸੁਸਾਇਟੀ ਨਹੀਂ ਕਰਦੇ। ਸਰਕਾਰ ਦਾ ਡੰਡਾ ਜਾਂ ਮੇਰੇ ਤੇ ਚੱਲ ਸਕਦਾ ਜਾਂ ਇਹਨਾਂ ਤੇ ਚੱਲ ਸਕਦਾ। ਜਿਹੜੇ ਕਰਪਟ ਆ, ਉਹਨਾਂ ਤੇ ਨਹੀਂ ਚੱਲਣਾ। ਸ਼ਿਕਾਇਤ ਪੱਤਰ ਆ, ਸਾਨੂੰ ਟਾਈਮ ਬਾਉਂਡ ਕਰਨ, ਅਗਲੇ ਇੱਕ ਦਿਨ, 2 ਦਿਨ, 3 ਦਿਨ 'ਚ ਜਤਿੰਦਰ ਸਿੰਘ ਹੈਪੀ ਦੇ FIR ਹੁੰਦੀ ਆ, ਵਿਪਨ ਮਲਹੋਤਰਾ ਦੇ FIR ਹੁੰਦੀ ਆ, ਜਿਹੜੀ ਟੈਂਪਰਿੰਗ ਹੋਈ ਆ ਉੱਤੇ ਐਕਸ਼ਨ ਹੁੰਦਾ ਵਾ। ਅਗਰ ਉਹ ਅਸੀਂ ਲਿਖਤ 'ਚ ਲੈਣਾ ਵਾ, ਉਸ ਤੋਂ ਬਾਅਦ ਵੀ ਨਹੀਂ ਕੋਈ ਹੋਈ, ਫਿਰ ਉਹਦੇ ਪਰਿਣਾਮ ਤੇ ਸਿੱਟੇ ਪ੍ਰਸ਼ਾਸਨ Ludhiana ਤੇ ਨਗਰ ਨਿਗਮ Ludhiana ਤੇ ਪੰਜਾਬ ਸਰਕਾਰ ਦੇਖੂਗੀ। ਕਰਪਟ ਬੰਦਿਆਂ ਦੀ ਪੋਲੀਟੀਕਲ ਪੋਲੀਟੀਸ਼ੀਅਨਾਂ ਨਾਲ ਵੱਡੇ ਉੱਪਰ ਸੈਕਟਰੀਏਟ ਤੱਕ ਸੈਟਿੰਗ ਆ, ਉਹ ਇਹਨਾਂ ਦੀ ਬਦਲੀ ਕਰਾ ਦੇਣਗੇ, ਸਸਪੈਂਡ ਕਰਾ ਦੇਣਗੇ। ਸਟੈਪ ਅਪ 4/9/14 ਦਾ ਘੁਟਾਲਾ ਹੋਇਆ ਸੀ, ਉਹਦੇ ਵਿੱਚ ਰਕਮ 1.5 ਕਰੋੜ ਤੋਂ ਵੱਧ ਕੇ 7.5 ਕਰੋੜ ਹੋ ਗਈ ਆ ਔਰ ਦੋਸ਼ੀ ਡੇਲੀ ਇੱਥੇ ਆਉਂਦੇ ਆ। ਡੀ ਜ਼ੋਨ ਤੇ ਮੈਂ ਗਿਆ, ਉੱਥੇ ਵੀ ਮਿਲਦੇ ਆ। ਮੈਂ ਇਹ ਕਹਿੰਦਾ, ਇਹ ਨਾ ਆਉਣ ਭਗਵੰਤ ਮਾਨ, ਉਹਨਾਂ ਦਾ ਨੁਮਾਇੰਦਾ ਕੋਈ ਆ ਕੇ ਟੱਕਰੇ ਸਿੱਧਾ, ਫੇਰ ਦੇਖੀਏ, ਜਾਂ ਆਪ ਨਹੀਂ ਜਾਂ ਗਾਹਕ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਵਿੱਕੀ ਸਹੋਤਾ ਉਹ ਸ਼ਖਸ ਜਿਹੜਾ VSS ਤੋਂ ਬਿਲੋਂਗ ਕਰਦੇ ਨੇ, ਲਗਾਤਾਰ ਕਾਰਪੋਰੇਸ਼ਨ ਦੇ ਸਕੈਮ ਕੱਢਦੇ ਨੇ, ਲੇਕਿਨ ਕਾਰਪੋਰੇਸ਼ਨ ਦੇ ਅੰਦਰ ਏ ਜ਼ੋਨ ਦੇ ਅੰਦਰ ਬੈਠੇ ਹੋਏ ਸੀ ਤੇ ਕਾਰਪੋਰੇਸ਼ਨ ਦੇ ਮੁਲਾਜ਼ਮ ਆਉਂਦੇ ਨੇ, ਬਿਲਕੁਲ ਹੋਏ ਸੀਗੇ, ਕਾਰਪੋਰੇਸ਼ਨ ਦੇ ਮੁਲਾਜ਼ਮ ਆਉਂਦੇ ਨੇ ਤੇ ਇਹਨਾਂ ਨੂੰ ਕਹਿੰਦੇ ਆ ਬਾਹਰ ਚਲੇ ਜਾਓ। ਬਾਹਰ ਕਾਹਦੇ ਵਾਸਤੇ ਜਾਣਾ ਕਿ ਕਾਰਪੋਰੇਸ਼ਨ ਦੇ ਵਿੱਚ ਅਗਰ ਕਿਸੇ ਨੂੰ ਦਿੱਕਤ ਪਰੇਸ਼ਾਨੀ ਹੈ ਤੇ ਇਹ ਜਿਹੜੀ ਪਿੱਛੇ ਫੋਰਸ ਖੜੀ ਹੋਈ, ਜਿਹੜੇ ਪਿੱਛੇ ਮੁਲਾਜ਼ਮ ਖੜੇ ਹੋਏ ਨੇ, ਇਹ ਤਸਵੀਰ ਦਿਖਾਈ ਜਾਊਗੀ। ਉਹ ਵੀਡੀਓ ਵੀ ਸਾਡੇ ਕੋਲ ਹੈਗੀ ਹੈ ਜਿਹੜੀ ਇਹਨਾਂ ਨੂੰ ਕਿਹਾ ਗਿਆ ਕਿ ਬਾਹਰ ਚਲੋ। ਇਨਸਾਫ ਕਿੱਥੋਂ ਭਾਲਦੇ ਹੋ ਜੇ ਮੁਲਾਜ਼ਮ ਹੀ ਤੁਹਾਨੂੰ ਬਾਹਰ ਕੱਢ ਰਹੇ ਨੇ?
ਦੇਖੋ ਵਿਸ਼ਾਲ ਜੀ, ਇਹ ਸਰਕਾਰੀ ਮੁਲਾਜ਼ਮ ਨੇ, ਕਿਤੇ ਨਾ ਕਿਤੇ ਸਰਕਾਰ ਦਾ ਡੰਡਾ ਜਾਂ ਮੇਰੇ ਤੇ ਚੱਲ ਸਕਦਾ ਜਾਂ ਇਹਨਾਂ ਤੇ ਚੱਲ ਸਕਦਾ। ਜਿਹੜੇ ਕਰਪਟ ਆ, ਉਹਨਾਂ ਤੇ ਨਹੀਂ ਚੱਲਣਾ। ਠੀਕ ਆ।
ਬੰਦੇ ਇਹਨਾਂ ਨੂੰ ਪੈਸੇ ਪੂਸੇ ਦੇ ਦਿੰਦੇ ਨੇ?
ਕਰਪਟ ਬੰਦਿਆਂ ਦੀ ਪੋਲੀਟੀਕਲ ਪੋਲੀਟੀਸ਼ੀਅਨਾਂ ਨਾਲ ਵੱਡੇ ਉੱਪਰ ਸੈਕਟਰੀਏਟ ਤੱਕ ਸੈਟਿੰਗ ਆ, ਉਹ ਇਹਨਾਂ ਦੀ ਬਦਲੀ ਕਰਾ ਦੇਣਗੇ, ਸਸਪੈਂਡ ਕਰਾ ਦੇਣਗੇ।
ਕਿ ਉਹਨਾਂ 'ਚ ਇਨਸਾਨੀਅਤ ਹੁੰਦੀ ਤਾਂ ਸਹੀ ਨਾ ਕਮ ਸੇ ਕਮ। ਜਦੋਂ ਸਕੈਮ ਲੈ ਕੱਢਿਆ ਤੁਸੀਂ, ਕਰਪਸ਼ਨ ਦਾ ਅੱਡਾ ਕਾਰਪੋਰੇਸ਼ਨ ਹੈ, ਕਾਰਪੋਰੇਸ਼ਨ ਦੇ ਵਿੱਚ ਸਕੈਮ ਕੱਢ ਕੇ ਆ ਰਹੇ ਹੋ, ਉਹ ਆਕਨ ਨੂੰ ਕਿ ਵਿਚਾਰੇ ਨੇ ਤੁਹਾਨੂੰ ਸਗੋਂ ਉੱਤੇ ਲੈ ਕੇ ਜਾਂਦੇ ਕਿ ਹਾਂ ਕਮਿਸ਼ਨਰ ਸਾਹਿਬ ਆ ਰਹੇ, ਇੱਥੇ ਬੈਠੋ।
ਇਹ ਤਾਂ ਚਲੋ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਸਾਨੂੰ ਬਾਹਰ ਕੱਢਿਆ, ਪਰ ਅਸੀਂ ਚਾਹੁੰਦੇ ਤਾਂ ਗੇਟ ਰੋਕ ਵੀ ਸਕਦੇ ਸੀਗੇ, ਗੇਟ ਨੂੰ ਤਾਲਾ ਵੀ ਲਾ ਸਕਦੇ ਸੀਗੇ ਪੌੜੀਆਂ ਤੇ, ਕੋਈ ਦਿੱਕਤ ਨਹੀਂ। ਮੈਂ ਇਹ ਕਹਿੰਦਾ, ਇਹ ਨਾ ਆਉਣ ਭਗਵੰਤ ਮਾਨ, ਉਹਨਾਂ ਦਾ ਨੁਮਾਇੰਦਾ ਕੋਈ ਆ ਕੇ ਟੱਕਰੇ ਸਿੱਧਾ, ਫੇਰ ਦੇਖੀਏ, ਜਾਂ ਆਪ ਨਹੀਂ ਜਾਂ ਗਾਹਕ ਨਹੀਂ।
ਲੇਕਿਨ ਇਨਸਾਫ ਕਿੱਥੋਂ ਭਾਲਦੇ ਹੋ ਤੁਸੀਂ? ਪੌੜੀਆਂ ਅੰਦਰ ਬੈਠੇ ਤਾਂ ਬਾਹਰ ਕੱਢਿਆ, ਪੌੜੀਆਂ ਤੇ ਬੈਠੇ ਤਾਂ ਬਾਹਰ ਕੱਢਤਾ, ਉਸ ਤੋਂ ਬਾਅਦ ਰੋਡ ਤੇ ਬਿਠਾਤਾ। ਇਨਸਾਫ ਰੋਡ ਤੇ ਹੀ ਭਾਲਣਾ ਤਾਂ ਬਾਹਰ ਹੀ ਨਾ ਆ ਜਾਓ, ਬਾਹਰ ਹੀ ਬਹਿ ਜਾਓ, ਰੋਡ ਤੇ ਬਹਿ ਜਾਓ।
ਮਾਨ ਸਰਕਾਰ ਆ, ਇਹ ਤਾਂ ਪੰਜਾਬ ਦੇ ਬਾਰਡਰ ਤੋਂ ਵੀ ਬਾਹਰ ਕੱਢ ਦੂਗੀ।
ਹਾਂ।
ਕਿਸਾਨਾਂ ਨੂੰ ਬੜੇ ਸੋਚੀ ਸਮਝੀ ਸਾਜ਼ਿਸ਼ ਨਾਲ ਹੀ ਪੰਜਾਬ ਦੇ ਬਾਰਡਰ ਤੋਂ ਬਾਹਰ ਕੱਢਿਆ, ਉਹ ਪਲੈਨਿੰਗ ਹੀ ਆ।
ਕਿਹੜਾ ਕੁਝ ਕਰਨ ਆਏ ਹੋ? ਇੰਨੀ ਫੋਰਸ ਤੁਹਾਡੇ ਮਗਰ ਆਲੇ ਦੁਆਲੇ ਲਗਾਤੀ, ਇੰਨੇ ਮੁਲਾਜ਼ਮ ਖੜੇ ਕਰਤੇ, ਕੀ ਕਰਨ ਆਏ ਹੋ?
ਅਸੀਂ ਇਨਸਾਫ ਰੂਪੀ ਬੰਬ ਸਿੱਟਣ ਆਏ ਸੀਗੇ ਇੱਥੇ, ਅੱਛਾ। ਜਿਹੜਾ ਮਿਲ ਨਹੀਂ ਰਿਹਾ। ਉਹ ਇਨਸਾਫ ਰੂਪੀ ਬੰਬ ਇਹਨਾਂ ਨੂੰ ਇਹ ਲੱਗਦਾ, ਇਮਾਨਦਾਰੀ ਤੋਂ ਹਰ ਇੱਕ ਨੂੰ ਡਰ ਲੱਗਦਾ ਹੁੰਦਾ, ਚਾਹੇ ਘੱਟ ਲੱਗੇ ਚਾਹੇ ਵੱਧ ਲੱਗੇ। ਔਰ ਅਸੀਂ ਹਿੱਕ 'ਚ ਵੱਜਣ ਵਾਲੇ ਲੋਕ ਆ ਔਰ ਇਮਾਨਦਾਰੀ ਨਾਲ ਖੜੇ ਆ।
ਦੇਖਦੇ ਆ ਹੁਣ ਖਹਿੜਾ ਸਾਹਿਬ ਆਂਦੇ ਆ ਕਿ ਫਿਰ ਸਾਨੂੰ ਹੁਣ ਗੇਟ ਨੂੰ ਤਾਲਾ ਲਾਣਾ ਪਊਗਾ, ਕਿਉਂਕਿ ਇੱਕ ਵਾਰੀ ਹੁਣ ਇਹਨਾਂ ਨੇ ਅਸੀਂ ਇਹਨਾਂ ਦੀ ਮੰਨ ਲਈ ਆ, ਹੁਣ ਇਹਨਾਂ ਨੂੰ ਸਾਡੀ ਮੰਨਣੀ ਪੈਣੀ ਆ।
ਬਿੱਟੂ ਭਾਈ ਦੇ ਉੱਤੇ ਪਰਚਾ ਦਰਜ ਹੋ ਗਿਆ ਤਾਲਾ ਲਾਉਣ ਪਿੱਛੇ, ਤੁਹਾਡੇ ਉੱਤੇ ਨਾ ਕਰ ਦੇਣਾ। ਹਾਂ।
ਕੋਈ ਗੱਲ ਨਹੀਂ, ਇੱਥੇ ਪਰਚੇ ਵੀ ਬੰਦਿਆਂ ਦੇ ਪੈਂਦੇ ਆ, ਜੇਲ੍ਹਾਂ ਮਰਦਾਂ ਵਾਸਤੇ ਬਣੀਆਂ ਵਾ। ਔਰ ਜੇਲ੍ਹ ਸਹੀ ਮਾਇਨੇ 'ਚ ਇੱਕ ਅੰਦੋਲਨ ਵਾ ਜਨਤਾ ਨੂੰ ਜਗਾਉਣ ਦੇ ਲਈ। ਦੂਜੀ ਗੱਲ ਇਹ ਆ, ਉਹਨਾਂ ਤੇ ਵੀ ਆਰੀ ਚਲਾਈ ਸੀ, ਮੇਰੇ ਤੇ ਵੀ ਆਰੀ ਚਲਾ ਦੇਣਗੇ, ਮੇਰੇ ਸਾਥੀਆਂ ਤੇ ਵੀ ਆਰੀ ਚਲਾ ਦੇਣਗੇ, ਕੋਈ ਫਰਕ ਨਹੀਂ ਪੈਂਦਾ। ਬੰਦੇ ਹੀ ਜੇਲ੍ਹਾਂ ਕੱਟਦੇ ਆ। ਜੇਲ੍ਹਾਂ ਕੋਈ ਵਾਲਮੀਕੀ ਸੇਵਕ ਸੰਘ ਨੇ ਕੋਈ ਇਹ ਤਾਂ ਹੈ ਨਹੀਂ ਕਿ ਅਸੀਂ ਪਹਿਲਾਂ ਕਿਸੇ ਪਲੇਟਫਾਰਮ ਦੇ ਉੱਤੋਂ ਜੇਲ੍ਹਾਂ ਦੇ ਨਾਂ ਨਹੀਂ ਸੁਣੇ ਜਾਂ ਪਰਚੇ ਨਹੀਂ ਝੱਲੇ ਹੈਗੇ। ਨਾ ਡਰ ਆ, ਨਾ ਘਉ ਆ, ਨਾ ਫੈ ਆ।
ਇੱਕ ਮਾਮਲੇ 'ਚ ਬੜੀ ਚਰਚਾ ਹੋਈ ਸੀ, ਵਿੱਕੀ ਵਿਕ ਗਿਆ, ਵਿੱਕੀ ਨੇ 25 ਤੋਂ 30 ਲੱਖ ਰੁਪਏ ਲੈ ਲਿਆ। ਵਿੱਕੀ ਬਾਈ, ਉਹ 25 ਤੋਂ 30 ਲੱਖ ਰੁਪਏ ਰੱਖਿਆ ਕਿੱਥੇ ਆ? ਉਹ ਫੈਸਲਾ ਕਿੱਦਾਂ ਹੋ ਗਿਆ ਕਿ ਪੈਸਾ ਲਿੱਤਾ ਸੀ ਉਸ ਮਾਮਲੇ 'ਚ?
ਐਦਾਂ ਵਿਸ਼ਾਲ ਜੀ, ਜਿਹਨੂੰ ਵੀ ਇਹ ਡਾਊਟ ਆ, ਉਹ ਮੇਰਾ ਅਕਾਊਂਟ ਨੰਬਰ ਲੈ ਲਵੇ, ਮੇਰਾ GST number ਲੈ ਲਵੇ, ਮੇਰਾ ਸੇਵਿੰਗ ਅਕਾਊਂਟ, ਮੇਰਾ ਕਰੰਟ ਅਕਾਊਂਟ ਲੈ ਲਵੇ, ਠੀਕ ਆ। ਸਰਕਾਰੀ ਏਜੰਸੀਆਂ, ਚੈਨਲ, ਤੰਤਰ ਸਾਰੇ ਲੱਗ ਜਾਣ।
ਲੇਕਿਨ ਉਹ ਫੈਸਲਾ ਵੀ ਕਹਿੰਦੇ ਦੁਰਗਾ ਮਾਤਾ ਮੰਦਿਰ ਦੇ ਆਲੇ ਦੁਆਲੇ ਹੋਇਆ ਸੀਗਾ ਕਿਸੇ ਦਫ਼ਤਰ ਬਹਿ ਕੇ।
ਮੈਂ ਅੱਜ ਵੀ ਉੱਥੇ ਹੀ ਸਟੈਂਡ ਕਰਦਾ ਵਾਂ। ਸਿਰਫ ਇਹ ਆ ਕਿ ਇਹ ਇੱਕ ਅਫਵਾਹਾਂ ਦਾ ਬਾਜ਼ਾਰ ਆ। ਜਦੋਂ ਦੁਸ਼ਮਣ ਜ਼ਿਆਦਾ ਤਾਕਤਵਰ ਹੋਵੇ ਔਰ ਸਰਕਾਰ ਦੇ ਪਿੱਠੂ ਹੋਣ, ਤਾਂ ਉਦੋਂ ਅਫਵਾਹਾਂ ਦਾ ਬਾਜ਼ਾਰ ਬਹੁਤ ਆਂਦਾ ਵਾ। ਨਾ ਝੁਕੇ ਆ, ਨਾ ਵਿਕੇ ਆ, ਨਾ ਰੁਕੇ ਆ। ਔਰ ਹਰ ਵਾਰ ਤੁਹਾਡੇ ਚੈਨਲ ਵਾਲੇ ਜਾਂ ਬਾਕੀ ਮੀਡੀਆ ਨੇ ਜਿਹੜਾ ਸਾਥ ਦਿੱਤਾ ਵਾ, ਫੇਰ ਦੁਬਾਰਾ ਇਹ ਕਹਿੰਦੇ ਆ, ਜਦੋਂ ਮਰਜ਼ੀ, ਜਿਹੜੀ ਮਰਜ਼ੀ ਇੰਤਹਾ ਤੱਕ ਤਸ਼ੱਦਦ ਕਰ ਲਓ, ਜਿੱਥੇ ਜਿਹੜੀਆਂ ਮਰਜ਼ੀ ਤੋਹਮਤਾਂ ਲਵਾ ਲਓ, ਜਿਹੜੀਆਂ ਮਰਜ਼ੀ ਇਨਕੁਆਇਰੀਆਂ ਕਰਾ ਲਓ, ਜਿੱਥੇ ਮਰਜ਼ੀ ਆ ਜਾਓ, ਬਿਲਕੁਲ ਛਾਤੀ ਨਾਲ ਛਾਤੀ, ਅੱਖਾਂ ਨਾਲ ਅੱਖਾਂ ਮਿਲਾ ਕੇ ਟੱਕਰਾਂਗੇ।
ਲੇਕਿਨ ਮੈਨੂੰ ਇੱਕ ਗੱਲ ਦੱਸੋ, ਜਿਹੜਾ ਇਨਸਾਫ ਮੰਗਣ ਆਂਦਾ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ, ਜਿਹੜਾ ਚਾਹ ਪੀਣ ਆਂਦਾ ਉਹਨੂੰ ਅੰਦਰ ਕੋਠੀਆਂ ਤੇ ਬਿਠਾ ਲਿੱਤਾ ਜਾਂਦਾ।
ਮਹਾਰਾਜ, ਉਹ ਫਿਰ ਬੈਗ ਲੈ ਕੇ ਆਉਂਦੇ ਆ। ਸਾਡੇ ਕੋਲ ਤਾਂ ਇੱਕ ਆਹ ਸ਼ਿਕਾਇਤ ਪੱਤਰ ਆ, ਇਹਦੇ 'ਚ ਨਾ ਬੈਗ ਆ, ਨਾ ਲੈਣਾ ਨਾ ਦੇਣਾ ਵਾ। ਹੁਣ ਸ਼ਿਕਾਇਤ ਪੱਤਰ ਤੇ ਬੈਗ ਵਾਲਿਆਂ 'ਚ ਤਾਂ ਫਰਕ ਆ ਨਾ। ਫਿਰ ਬੈਗ ਵਾਲੇ ਦੀ ਪੁੱਛਗਿੱਛ ਤਾਂ ਹੋਣੀ ਹੋਣੀ ਆ। ਤਾਂ ਇਸ ਕਰਕੇ ਸਫਾਈ ਕਾਮਿਆਂ ਕੋਲ
ਫਿਰ ਤੁਸੀਂ ਵੀ ਇੱਕ ਬੈਗ ਲਿਆਂਦੇ, ਤੁਹਾਡਾ ਵੀਆਈਪੀ ਕਲਚਰ ਵਰਗਾ ਤੁਹਾਡਾ ਵੀ ਅੰਦਰ ਆਉਣ ਜਾਣ ਹੋ ਜਾਂਦਾ।
ਵੀਆਈਪੀ ਕਲਚਰ ਤਾਂ ਮਾਨ ਸਾਹਿਬ ਦੇ ਕੋਲ ਆ ਜੀ, ਜਿਨ੍ਹਾਂ ਦੀ ਧਰਮ ਪਤਨੀ ਨਾ ਨਾ, ਉਹਨਾਂ ਦੀ ਧਰਮ ਪਤਨੀ ਨਾਲ ਦੇਖੋ ਕਿੰਨੀ ਵੀਆਈਪੀ ਸਿਕਿਉਰਿਟੀ ਚੱਲਦੀ ਆ, ਉਹਨਾਂ ਦੇ ਨਾਲ ਆਪਣੇ ਨਾਲ ਕਿੰਨੀ ਸਿਕਿਉਰਿਟੀ ਚੱਲਦੀ ਆ।
ਉਹ ਤਾਂ ਖਤਮ ਕਰ ਚੁੱਕੇ ਨੇ।
ਤੁਹਾਡੇ ਸਾਹਮਣੇ ਮੈਨੂੰ ਤਾਂ ਤਿੰਨ ਵਾਰੀ ਸੁਪਾਰੀ ਕਿਲਰ ਮਾਰਨ ਆਏ ਆ। ਤੁਸੀਂ ਤਾਂ ਸਾਕਸ਼ਾਤ ਗਵਾਹ ਹੋ, ਜਿਹੜੀਆਂ ਇਨਕੁਆਰੀਆਂ 'ਚ ਮੈਂ ਗਿਆ ਸੀਗਾ, ਮੇਰੇ ਸਾਥੀ ਨੂੰ ਸੁਪਾਰੀ ਕਿਲਰ ਮਾਰ ਕੇ ਸੁੱਟ ਕੇ, ਉਹ ਪੈਰਾਲਾਈਜ਼ ਹੋ ਗਿਆ ਹੈ, ਉਹ ਖਤਮ ਹੋ ਚੁੱਕਾ ਹੋਇਆ ਵਾ। ਤੇ ਜੇ ਵਿਕਣ ਵਾਲੇ ਹੁੰਦੇ ਜਾਂ ਸਾਡੇ ਕੋਲ ਵੀ ਸਿਕਿਉਰਿਟੀ ਹੁੰਦੀ, ਫਿਰ ਸ਼ਾਇਦ ਸਾਡੇ ਤੇ ਵੀ ਹਮਲੇ ਨਾ ਹੁੰਦੇ।
ਭਾਈ, ਤੈਨੂੰ ਸਕੈਮ ਕੱਢਣ ਦਾ ਫਾਇਦਾ ਕੀ ਹੁੰਦਾ? ਤੂੰ ਹਰ ਕਿਸੇ ਨੂੰ ਫਸਾਉਣ ਤੇ ਲੱਗਾ ਹੁੰਦਾ, ਸਕੈਮ ਕੱਢ ਲੈਂਦਾ, ਉਹ ਅਗਲੇ ਕਹਿੰਦੇ ਸਾਨੂੰ ਫਸਾਉਣ ਤੇ ਲੱਗਾ। ਨਿੱਜੀ ਸਵਾਰਥ ਕੀ ਹੈ ਤੇ ਨਿੱਜੀ ਪੈਸਾ ਕੀ ਹੈ?
ਮੇਰਾ ਨਿੱਜੀ ਸਵਾਰਥ ਉਹ ਆ ਜਿਹੜਾ ਨਿੱਜੀ ਸਵਾਰਥ ਬਾਬਾ ਸਾਹਿਬ ਦਾ ਸੀਗਾ ਕਿ ਇਸ ਸਮਾਜ ਦੀ ਪੁੱਛਗਿੱਛ ਕਰਨ ਵਾਲਾ ਕੋਈ ਨਹੀਂ ਹੈਗਾ। ਔਰ ਉਹ ਇਸ ਸਮਾਜ, ਬਾਬਾ ਸਾਹਿਬ ਨੂੰ ਜਿਹੜਾ ਧੋਖਾ ਦਿੱਤਾ ਸੀ, ਉਹ ਪੜ੍ਹੇ ਲਿਖੇ ਨੇ ਦਿੱਤਾ ਸੀ। ਬਹੁ ਗਿਣਤੀ ਜਿਹੜੇ ਵਾਲਮੀਕੀ ਸਮਾਜ ਦੇ ਲੋਕ ਆ, ਜੇ ਉਹ ਪੜ੍ਹੇ ਲਿਖੇ ਨਗਰ ਨਿਗਮ ਜਾਂ ਕਿਸੇ ਹੋਰ ਸਰਕਾਰੀ ਅਦਾਰੇ 'ਚ ਲੱਗ ਗਏ ਆ, ਉਹ ਸਿਰਫ ਆਪਣਾ ਤੇ ਆਪਣੇ ਪਰਿਵਾਰ ਦਾ ਜਾਂ ਆਪਣੇ ਗਰੁੱਪ ਦਾ ਸੋਚਦੇ ਆ, ਪੇ ਬੈਕ ਟੂ ਸੁਸਾਇਟੀ ਨਹੀਂ ਕਰਦੇ। ਉਹ ਤਾਂ ਕਹਿੰਦੇ ਸੁਸਾਇਟੀ ਸਾਨੂੰ ਕੀ ਦਊਗੀ। ਤੇ ਮੈਂ ਤਾਂ ਕੱਲ ਵੀ ਏਡੀਸੀ ਸਾਹਿਬ ਨੂੰ ਕਹਿ ਕੇ ਆਇਆ ਵੀ ਏਡੀਸੀ ਸਾਹਿਬ, ਉਹ ਤੁਹਾਨੂੰ ਮੈਂ ਵੀਡੀਓ ਦਿਖਾ ਵੀ ਦਊਂਗਾ ਕਿ ਮੈਂ ਰਹਿੰਦੇ ਸਵਾਸਾਂ ਤੱਕ ਇਹ ਜਿੰਨੀ ਦੇਰ ਤੱਕ ਮੇਰੇ ਸਵਾਸ ਆ, ਤੁਹਾਨੂੰ ਵੀ ਅਸੀਂ ਯਾਦ ਕਰਾਂਗੇ, ਸਮਾਜ ਤੁਹਾਨੂੰ ਯਾਦ ਕਰੂਗਾ, ਅਗਰ ਤੁਸੀਂ ਇਹਨਾਂ ਤੇ ਲੀਗਲੀ ਐਕਸ਼ਨ ਲੈ ਕੇ FIR ਦਰਜ ਕਰ ਦਿਓ।
ਹੁਣ ਚਿੱਠਾ ਜਿਹਾ ਫੜਿਆ, ਕੀ ਹੈ ਇਹਦੇ ਅੰਦਰ?
ਇਹਦੇ ਇਹ 'ਚ ਵਿਪਲ ਮਲਹੋਤਰਾ, ਜਤਿੰਦਰ ਸਿੰਘ ਹੈਪੀ ਆ ਔਰ ਸੈਗਰੀਗੇਸ਼ਨ ਦੀ, ਕੂੜੇ ਦੀ ਲਿਫਟਿੰਗ ਦਾ ਵਾ, ਔਰ ਇਸ ਤੋਂ ਇਲਾਵਾ ਜਿਹੜੀ ਵਿਪਲ ਮਲਹੋਤਰੇ ਦੇ ਖਿਲਾਫ ਤੇ ਕਾਰਵਾਈ ਦਿੱਤੀ ਹੋਈ ਆ, ਹੋਰ ਜਿੰਨੀਆਂ ਵੀ ਐਪਲੀਕੇਸ਼ਨਾਂ ਮੇਰੀ ਦਿੱਤੀਆਂ ਹੋਈਆਂ ਵਾ, ਔਰ ਨਾ ਹੀ ਮੇਰੀ ਕੋਈ ਉਹਦੇ ਕਿਸੇ ਨਾਲ ਕੋਈ ਬਾਉਂਡੇਸ਼ਨ ਆਈ ਹੋਈ ਆ ਤੇ ਨਾ ਹੀ ਹੋਊਗੀ।
ਇਹ ਦੁਬਾਰਾ ਵਿਪੁਲ ਕੁਮਾਰ।
ਔਰ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਉਹ ਮੇਰੇ ਖਿਲਾਫ ਪ੍ਰੈਸ ਕਾਨਫਰੰਸ ਕਰ ਲੈਣ, ਝੂਠੇ ਸੱਚੇ ਜਿਹੜੇ ਜੋ ਮਰਜ਼ੀ ਡਾਕੂਮੈਂਟ ਲੋਕਾਂ ਨੂੰ ਦਿਖਾ ਦੇਣ। ਮੈਂ ਪਹਿਲਾਂ ਵੀ ਟੱਕਰਿਆ ਵਾਂ ਤੇ ਹੁਣ ਵੀ ਉਹਦੇ ਟੱਕਰਾਂਗਾ। ਔਰ ਇਹ ਆਵਾਜ਼ ਜਿਹੜੀ ਅੱਜ ਇਸ ਜੈ ਭੀਮ ਘੋਸ਼ਣਾ ਇੱਥੇ ਤੱਕ ਗੂੰਜੀ ਆ, ਇਹ ਹੁਣ ਤੁਹਾਨੂੰ ਜਲੰਧਰ ਵੈਸਟ ਵਿਧਾਨ ਸਭਾ 'ਚ ਵੀ ਗੂੰਜੀ ਤੇ ਨਜ਼ਰ ਆਊਗੀ। ਅਸੀਂ ਸੀਐਮ ਸਾਹਿਬ ਦਾ ਖੁਦ ਘਿਰਾਓ ਕਰਾਂਗੇ। ਔਰ ਸੀਐਮ ਸਾਹਿਬ, ਅਗਰ ਤੁਸੀਂ ਮੇਰੀ ਆਵਾਜ਼ ਸੁਣਦੇ ਹੋ, ਜੇ ਤੁਸੀਂ
ਦੇਖ ਰਹੇ ਨੇ, ਤੁਹਾਡੀ ਆਵਾਜ਼ ਨਹੀਂ ਸੁਣ ਰਹੇ, ਉਹ ਦੇਖਣਗੇ।
ਚਲੋ ਦੇਖੋ, ਜੋ ਮਰਜ਼ੀ ਕਰੋ। ਮੈਂ ਮਤਲਬ ਮ੍ਰਿਤੂ ਕਾ ਭੈ ਖਤਮ, ਸਮਾਪਤ। ਤੁਸੀਂ ਆਪਣੀ CA, PA, TA ਜਿਹੜੀ ਵੀ ਹੈਗੀ ਲਾ ਲਓ, ਜੋ ਮਰਜ਼ੀ ਕਰਾ ਲਓ। ਜਿੱਦਣ ਮੈਨੂੰ ਚੁੰਡੀ ਵੱਢੀ ਗਈ, ਉਦਣ ਸਮਾਜ, ਦਲਿਤ ਸਮਾਜ ਸੜਕਾਂ ਤੇ ਉਤਰੂਗਾ। ਇਹ ਕਫਨ ਜਿਹੜਾ ਮੈਂ ਬੰਨਿਆ ਸੀ, ਮੈਂ ਇਸ ਦੀ ਕਸਮ ਖਾ ਕੇ ਕਹਿੰਦਾ, ਬੜਾ ਔਖਾ ਪਊਗਾ ਸੀਐਮ ਸਾਹਿਬ ਨੂੰ, ਬੜਾ ਭੁਗਤਣਾ ਪਊਗਾ। ਪੰਜਾਬ ਦੇ ਸਮੀਕਰਨ ਹੀ ਹੋਣਗੇ। SC SC act change ਕਰਨ ਦੀ ਕੋਸ਼ਿਸ਼ ਕੀਤੀ ਸੀ ਨਾ, ਤੇ ਉਦੋਂ ਪੂਰਾ ਨਾਰਥ ਇੰਡੀਆ, ਪੂਰੇ ਭਾਰਤ ਦੀਆਂ ਸੜਕਾਂ ਤੇ ਉਤਰਿਆ ਸੀਗਾ। ਤੇ ਵਿਸ਼ਾਲ ਜੀ, ਇਹ ਤਾਂ ਕੋਈ ਸਾਡਾ ਪਲਾਨ ਨਹੀਂ ਸੀ, ਅਸੀਂ ਤਾਂ ਸਿਰਫ ਐਡੀਸ਼ਨਲ ਕਮਿਸ਼ਨਰ ਨੂੰ ਮਿਲਣ ਆਏ ਸੀਗੇ।
ਮਿਲੇ?
ਉਹਨਾਂ ਨੇ "I will call you later" the message ਛੱਡਤਾ, "Can I call you later?" ਤੇ ਹਾਲੇ ਤੱਕ ਉਹ ਮਿਲੇ ਨਹੀਂ ਹੈਗੇ। 3.5 ਘੰਟੇ ਦੀ ਵੇਟਿੰਗ ਤੋਂ ਬਾਅਦ ਮੈਨੂੰ ਇਹ ਧਰਨਾ ਲਾਣਾ ਪਿਆ, ਕਿਉਂਕਿ
ਉਹ ਵੀ ਧਰਨਾ ਤੁਹਾਨੂੰ ਕਾਰਪੋਰੇਸ਼ਨ ਦੇ ਅੰਦਰ ਨਹੀਂ, ਕਾਰਪੋਰੇਸ਼ਨ ਦੇ ਬਾਹਰ ਰੋਡ ਤੇ ਬਹਿਣਾ ਪੈ ਗਿਆ।
ਹੱਕ ਮੰਗਣੇ ਪੈਂਦੇ, ਖੋਹਣ ਨੂੰ ਤਾਂ ਕੋਈ ਕੁਝ ਨਹੀਂ ਦਿੰਦਾ। ਔਰ ਕੌਮਾਂ ਉਹੀ ਜਿੰਦਾ ਰਹਿੰਦੀਆਂ ਵਾ ਜਿਨ੍ਹਾਂ ਦੇ ਸਾਰਥੀ ਕਹਿ ਲਓ ਜਾਂ ਜਿਨ੍ਹਾਂ ਦੇ ਚਾਲਕ ਕਹਿ ਲਓ।
ਮੰਗ ਕੀ ਕਰਦੇ ਹੋ ਬਾਈ?
ਮੰਗ ਨਹੀਂ ਹੈਗੀ, ਇਹ ਅੱਜ ਕੀ ਉਹਨੂੰ ਕਹਿੰਦੇ ਹੁੰਦੇ ਆ, ਸ਼ਿਕਾਇਤ ਪੱਤਰ ਆ। ਸਾਨੂੰ ਟਾਈਮ ਬਾਉਂਡ ਕਰਨ, ਅਗਲੇ ਇੱਕ ਦਿਨ, 2 ਦਿਨ ਚ, 3 ਦਿਨ ਚ ਜਤਿੰਦਰ ਸਿੰਘ ਹੈਪੀ ਦੇ FIR ਹੁੰਦੀ ਆ, ਵਿਪਨ ਮਲਹੋਤਰਾ ਦੇ FIR ਹੁੰਦੀ ਆ, ਜਿਹੜੀ ਟੈਂਪਰਿੰਗ ਹੋਈ ਆ ਉੱਤੇ ਐਕਸ਼ਨ ਹੁੰਦਾ ਵਾ। ਅਗਰ ਉਹ ਅਸੀਂ ਲਿਖਤ 'ਚ ਲੈਣਾ ਵਾ, ਫੋਟੋ ਕਾਪੀ ਦੇ ਉੱਤੇ, ਇਹਦੇ ਨਾਲ ਅਸੀਂ ਐਡੀਸ਼ਨਲ ਕਮਿਸ਼ਨਰ ਜੀ ਤੋਂ ਇਹਦੇ ਇੱਥੋਂ ਲੈਣਾ ਵੀ ਉਹ ਕਿੰਨੇ ਘੰਟੇ, ਉਸ ਤੋਂ ਬਾਅਦ ਵੀ ਨਹੀਂ ਕੋਈ ਹੋਈ, ਫਿਰ ਉਹਦੇ ਪਰਿਣਾਮ ਤੇ ਸਿੱਟੇ ਪ੍ਰਸ਼ਾਸਨ Ludhiana ਤੇ ਨਗਰ ਨਿਗਮ Ludhiana ਤੇ ਪੰਜਾਬ ਸਰਕਾਰ ਦੇਖੂਗੀ।
ਬਿਲਕੁਲ, ਕਾਰਪੋਰੇਸ਼ਨ ਦੇ ਬਾਹਰ ਖੜੇ ਆ, ਜਿਹੜੀ ਕਾਰਪੋਰੇਸ਼ਨ ਹੈ, ਕਰ ਪਰੇਸ਼ਾਨ ਜਿਹਨੂੰ ਕਿਹਾ ਜਾਂਦਾ ਵਾ, ਕਾਰਪੋਰੇਸ਼ਨ ਦੇ ਅੰਦਰ ਇਹ ਗਏ ਨੇ, ਕਾਰਪੋਰੇਸ਼ਨ ਦੇ ਅੰਦਰ ਸ਼ਾਂਤੀਮਈ ਤਰੀਕੇ ਨਾਲ ਬੈਠੇ ਸੀ। ਉਹ ਵੀਡੀਓ ਵੀ ਨਾਲ ਦੀ ਨਾਲ ਜਿਹੜੀ ਚੱਲਦੀ ਪਈ ਹੈ। ਮੁਲਾਜ਼ਮ ਆਂਦੇ, ਮੁਲਾਜ਼ਮ ਉਹਨਾਂ ਨੂੰ ਕਹਿੰਦੇ ਬਾਹਰ ਬਹਿ ਜਾਓ। ਫਿਰ ਉਸ ਤੋਂ ਬਾਅਦ ਆ ਪੌੜੀਆਂ ਤੇ ਆਂਦੇ ਨੇ, ਪੌੜੀਆਂ ਤੇ ਬੈਠੇ ਹੁੰਦੇ ਨੇ, ਫਿਰ ਮੁਲਾਜ਼ਮ ਉਹਨਾਂ ਨੂੰ ਕਹਿੰਦੇ ਰੋਡ ਤੇ ਬਹਿ ਜਾਓ। ਇਹ ਰੋਡ ਤੇ ਆ ਕੇ ਬਹਿ ਗਏ, ਇਸ ਕਾਰਪੋਰੇਸ਼ਨ ਦੀ ਬਾਹਰ ਦਹਿਲੀਜ਼ ਤੇ ਆ ਕੇ ਬਹਿ ਗਏ, ਇਸ ਕਰਕੇ ਬਹਿ ਗਏ ਕਿ ਹੱਕ ਖੋਹਣੇ ਪੈਂਦੇ ਨੇ, ਐਦਾਂ ਨਹੀਂ ਮਿਲਦੇ। ਲੇਕਿਨ ਜਦੋਂ ਸਕੈਮ, ਵੱਡਾ ਸਕੈਮ ਕਰ ਲਿਆ ਤੇ ਇਹ ਮੁਲਾਜ਼ਮ ਇਸ ਦੇ ਉੱਤੇ ਆ ਵੀ ਕਾਰਵਾਈ ਕਰ ਸਕਦੇ ਨੇ। ਖਾਕੀ ਪਾਈ ਹੋਈ ਹੈ, ਸੌਗੰਧ ਚੁਕਾਈ ਜਾਂਦੀ ਖਾਕੀ ਨੂੰ ਕਿ ਅਸੀਂ ਸੰਵਿਧਾਨ ਦੀ ਹਰ ਪਾਲਣਾ ਕਰਾਂਗੇ। ਅਗਰ ਇਹਨਾਂ ਨੇ ਖਾਕੀ ਪਾਈ ਸੀ ਤਾਂ ਉਸ ਤੋਂ ਬਾਅਦ ਇਹ ਸੰਵਿਧਾਨ ਦੇ ਤਹਿਤ ਕਾਰਵਾਈ ਵੀ ਅਮਲ 'ਚ ਲਿਆਂਦੇ ਕਿ ਇਹਨਾਂ ਦੀ ਇਹ ਲੈਟਰ ਫੜਦੇ, ਅਗਰ ਸਕੈਮ ਕੀਤਾ ਗਿਆ, ਵੱਡੇ ਆਲਾ ਅਧਿਕਾਰੀ ਨਾਲ ਮਿਲਾਉਂਦੇ ਕਿ ਆਲਾ ਅਧਿਕਾਰੀ ਫਿਰ ਇਹਨਾਂ ਨੂੰ ਕੋਈ ਆਸ਼ਵਾਸਨ ਦਿੰਦਾ ਕਿ ਕਾਰਵਾਈ ਕੀਤੀ ਜਾਊਗੀ, ਕੀਤੀ ਜਾਊਗੀ। ਲੇਕਿਨ ਮੁਹਤਾਜ ਹੋ ਕੇ ਬਾਹਰ ਇਸ ਰੋਡ ਤੇ ਬਿਠਾ ਦਿੱਤਾ ਗਿਆ, ਕਾਰਪੋਰੇਸ਼ਨ ਦੇ ਦਰਾਂ ਮੂਹਰੇ ਬਿਠਾ ਦਿੱਤਾ ਗਿਆ।
ਕਿ ਪ੍ਰੋਟੈਸਟ ਤੁਸੀਂ ਬਾਹਰ ਜਿੰਨਾ ਮਰਜ਼ੀ ਕਰ ਲਓ, ਲੇਕਿਨ ਤੁਸੀਂ ਅੰਦਰ ਸ਼ਾਂਤੀਮਈ ਤਰੀਕੇ ਨਾਲ ਨਹੀਂ ਬੈਠ ਸਕਦੇ ਹੋ। ਲੇਕਿਨ ਵਿੱਕੀ ਜੀ ਨੇ ਇੱਕ ਗੱਲ ਕਹੀ ਕਿ ਅਗਰ ਕੋਈ ਟੈਚੀ ਭਰ ਕੇ ਲੈ ਕੇ ਆਏਗਾ ਤੇ ਉਹਨੂੰ ਵੀਆਈਪੀ ਤਰੀਕੇ ਨਾਲ ਅੰਦਰ ਜਾਣ ਦਿੱਤਾ ਜਾਊਗਾ।
ਵਿਧਾਨ ਸਭਾ ਲੋਕਲ ਬਾਡੀ ਦੇ ਜਿਹੜੇ ਚੇਅਰਪਰਸਨ ਨੇ ਗੁਰਪ੍ਰੀਤ ਗੋਗੀ ਜੀ, ਜੋ ਵੈਸਟ ਤੋਂ ਨੇ, ਅਸੀਂ ਅੱਜ ਤੋਂ ਲਗਭਗ 1 ਸਾਲ ਪਹਿਲਾਂ ਉਹਨਾਂ ਨੂੰ ਵੀ ਇੱਕ ਸ਼ਿਕਾਇਤ ਲਿਖਤ ਪੱਤਰ ਦਿੱਤਾ ਸੀਗਾ ਔਰ ਉਹਨਾਂ ਨੇ ਕਿਹਾ ਸੀ ਮੈਂ ਇਸ ਅਧਿਕਾਰੀ ਨੂੰ ਬਾਹਰ ਕਰ ਦਾਂਗਾ ਔਰ ਨਗਰ Ludhiana ਦੀ ਹੈਲਥ ਬ੍ਰਾਂਚ O&M cell 'ਚ ਵੱਡੇ ਪੱਧਰ ਤੇ ਇਹ ਬਦਲੀਆਂ ਕਰਾਂਗਾ। ਕੋਈ ਵੱਡਾ ਹਿਲਜੁਲ ਨਹੀਂ ਹੋਈ। ਉਲਟਾ ਗੁਲਸ਼ਨ ਰਾਏ, ਜਿਨ੍ਹਾਂ ਨੇ ਸਕੈਂਡਲ ਓਪਨ ਕਰਕੇ ਉਹਨਾਂ ਵੱਲੋਂ FIR ਦਰਜ ਹੋਈ ਨਗਰ ਨਿਗਮ Ludhiana ਵੱਲੋਂ, ਉਸ ਬੰਦੇ ਨੂੰ ਇਹਨਾਂ ਨੇ ਪੱਟਤਾ, ਉਸ ਬੰਦੇ ਨੂੰ ਹੀ ਪੱਟਤਾ। ਯਾਨੀ ਜਿਹੜਾ ਅਧਿਕਾਰੀ ਸਕੈਮ ਕੱਢਦਾ ਵਾ ਔਰ ਉਸ ਬੰਦੇ ਨੂੰ ਧਮਕੀਆਂ ਕੀ ਆਈਆਂ ਵੀ ਹੁਣ ਨਗਰ ਨਿਗਮ Ludhiana 'ਚ ਗੁਲਸ਼ਨ ਰਾਏ ਜੀ ਤੁਸੀਂ ਹੈਲਥ ਅਧਿਕਾਰੀ ਹੋ, ਹੈਲਮਟਾਂ ਪਾ ਕੇ ਆਈਓ, ਐਦਾਂ ਦੀਆਂ ਧਮਕੀਆਂ ਆਈਆਂ। ਮੇਰੀ ਉਹਨਾਂ ਨਾਲ ਵਿਚਾਰ ਵਟਾਂਦਰਾ ਹੋਈ ਆ। ਐਦਾਂ ਦੇ ਜਿਹੜੇ ਅਧਿਕਾਰੀ ਇਮਾਨਦਾਰ ਆ, ਉਹਨਾਂ ਨੂੰ ਤਾਂ ਖੁੱਡੇ ਲਾਈਨ ਲਾ ਦਿੱਤਾ ਗਿਆ ਔਰ ਜਿਹੜੇ ਸਕੈਮ ਬ੍ਰੇਕ ਨਹੀਂ ਹੋਣ ਦਿੱਤੇ ਗਏ, ਉਹ ਲਿਆਂਦੇ ਜਾ ਰਹੇ ਆ ਤਾਂ ਜੋ ਨਗਰ ਨਿਗਮ ਦੀ ਇਹ ਚੀਜ਼ਾਂ ਲੁਕੀਆਂ ਰਹਿਣ। ਮੈਨੂੰ ਮੇਰੇ ਸੋਰਸ ਇਹ ਦੱਸਦੇ ਨੇ ਕਿ ਇਹ ਤਾਂ ਜੇ ਹੁਣ ਇਹ ਕੰਮ ਹੋ ਗਿਆ, ਜੇ ਮੈਂ ਹੁੰਦਾ ਤੇ ਸ਼ਾਇਦ ਇਹ ਕੰਮ ਹੋਣ ਹੀ ਨਾ ਦਿੰਦਾ। ਇੱਥੋਂ ਤੱਕ ਦੀਆਂ ਜਿਹੜੀਆਂ ਕਿਆਸ ਲਗਾਏ ਗਏ ਆ। ਔਰ ਹੁਣ ਜਿਹੜੀ ਰਕਮ ਸਟੈਪ ਅਪ 4/9/14 ਦਾ ਘੁਟਾਲਾ ਹੋਇਆ ਸੀ, ਉਹਦੇ ਵਿੱਚ ਰਕਮ 1.5 ਕਰੋੜ ਤੋਂ ਵੱਧ ਕੇ 7.5 ਕਰੋੜ ਹੋ ਗਈ ਆ। ਔਰ ਦੋਸ਼ੀ ਡੇਲੀ ਇੱਥੇ ਆਉਂਦੇ ਆ, ਡੀ ਜ਼ੋਨ ਤੇ ਮੈਂ ਗਿਆ, ਉੱਥੇ ਵੀ ਮਿਲਦੇ ਆ, ਅੱਖਾਂ 'ਚ ਅੱਖਾਂ ਵੀ ਮਿਲਾਉਂਦੇ ਆ, ਪਰ ਉਹਨਾਂ ਨੂੰ ਉਹਨਾਂ ਦੇ ਚਿਹਰੇ ਦੇ ਉੱਤੇ ਕਿਸੇ ਤਰੀਕੇ ਦੀ ਨਾਮੋਸ਼ੀ ਨਹੀਂ ਹੈਗੀ, ਕੋਈ ਉਹਨਾਂ ਨੂੰ ਪਛਤਾਵਾ ਨਹੀਂ ਹੈਗਾ। ਉਹ ਆਪਣੀ ਬਹਾਲੀ ਲਈ ਆ ਰਹੇ ਆ, ਜਦਕਿ ਨਗਰ ਨਿਗਮ ਸਰਕਾਰ ਨੂੰ ਤਾਂ ਇਹ ਚਾਹੀਦਾ ਕਿ ਇਹਨਾਂ ਦੀ ਸਸਪੈਂਸ਼ਨ ਦੀ ਜਿਹੜੀ ਸੈਲਰੀ ਉਹ ਜਾਰੀ ਕਰਨ ਲਈ ਕਹਿੰਦੇ, ਉਹ ਤੋਂ ਰਿਕਵਰੀ ਕਰਨ, ਇਹਨਾਂ ਦੇ ਜਿਹੜੇ ਅਕਾਊਂਟ ਉਹ ਫਰੀਜ਼ ਕਰ ਦੇਣ।
ਕਿਉਂ ਕਰਨਗੇ?
ਕੋਈ ਬੀਬੀ ਹੈ ਜੀ ਕੋਈ ਕਮਲੇਸ਼, ਜਿਹਦੇ 'ਚ ਅਲੈਜ ਕਰਦੇ ਆ ਕਿ ਉਹਦੇ ਜਿਹੜੀ ਸਰਵਿਸ ਬੁੱਕ ਹੈਗੀ ਉਹਦੇ ਟੈਂਪਰਿੰਗ ਹੋਈ ਹੈ ਤੇ ਉਹਦੀ ਏਜ ਜਿਹੜੀ ਹੈਗੀ ਆ ਉਹ ਵੱਡੀ ਦਿਖਾਈ ਗਈ ਹੈ, ਜਿੰਨਾ ਉਹਦਾ ਰਿਟਾਇਰਮੈਂਟ ਜਿਹੜੀ ਹੈਗੀ ਉਹ ਅਰਲੀ ਹੋ ਜਾਊਗੀ। ਉਹ ਅਸੀਂ ਦੇਖ ਲਾਂਗੇ, ਸ਼ੁੱਕਰਵਾਰ ਤੱਕ ਅਸੀਂ ਇਹਦਾ ਕੱਢ ਲਵਾਂਗੇ ਜੀ ਟੈਂਪਰਿੰਗ।
ਕਾਰਵਾਈ ਹੋ ਸਕਦੀ ਹੈ?
ਕਾਰਵਾਈ ਬਿਲਕੁਲ ਹੋ ਸਕਦੀ ਜੇ ਪਤਾ ਲੱਗਿਆ ਟੈਂਪਰਿੰਗ ਕਿਸੇ ਨੇ ਕੀਤੀ ਹੈ। ਸ਼ੋਅ ਕਾਜ਼ ਤਾਂ ਹੋਇਆ, ਜੇ ਸ਼ੋਅ ਕਾਜ਼ ਸ਼ੋਅ ਕਾਜ਼ ਹੋਇਆ।
ਨੋਟਿਸ ਹੋਇਆ ਪਿਆ।
ਸਰ, ਇਹਨਾਂ ਨੂੰ ਸ਼ੁੱਕਰਵਾਰ ਦਾ ਟਾਈਮ ਦਿੱਤਾ ਗਿਆ ਵੀ ਸ਼ੁੱਕਰਵਾਰ ਤੋਂ ਬਾਅਦ ਵੈਰੀਫਾਈ ਕਰਕੇ
ਹਾਂਜੀ। ਹਾਂਜੀ।
ਲੇਕਿਨ ਸਰ, ਕਾਰਪੋਰੇਸ਼ਨ ਦੇ ਵਿੱਚ ਹੀ ਅਕਸਰ ਸਵਾਲੀਆ ਨਿਸ਼ਾਨ ਉੱਠਦੇ ਨੇ। ਕਾਰਪੋਰੇਸ਼ਨ ਹੀ ਅਕਸਰ ਕਈ ਵਾਰ ਕਰੋੜਾਂ ਦਾ ਘਪਲਾ ਰਿਸ਼ੀ ਜੀ ਫੜਦੇ ਨੇ, ਕਈ ਮੁਲਾਜ਼ਮ ਸਸਪੈਂਡ ਕੀਤੇ ਜਾਂਦੇ ਨੇ, ਕਈਆਂ ਤੇ ਗਾਜ ਡਿੱਗਦੀ ਹੈ, ਲੇਕਿਨ ਇਹ ਕਾਰਪੋਰੇਸ਼ਨ ਦੇ ਵਿੱਚ ਕਈ ਮੁਲਾਜ਼ਮ ਆਪਣੇ ਵੱਡੇ ਅਫਸਰਾਂ ਦੀ ਪਰਵਾਹ ਨਹੀਂ ਕਰਦੇ, ਇਹ ਟੈਂਪਰਿੰਗ ਕਰਦੇ ਹੋਏ ਵੀ ਪਰਵਾਹ ਨਹੀਂ ਕਰਦੇ। ਕਿ ਉਹਨਾਂ ਨੂੰ ਲੱਗਦਾ ਨਹੀਂਗਾ ਕਿ ਅਫਸਰਾਂ ਦੀ ਨਿਗਾਹ ਕਿਤੇ ਨਾ ਕਿਤੇ ਪੈ ਰਹੀ ਹੈ?
ਤੁਸੀਂ ਆਪ ਵੀ ਬੜਾ ਸੋਹਣਾ ਦੱਸਿਆ ਹੋਇਆ ਕਿ ਕਾਰਪੋਰੇਸ਼ਨ ਨੇ ਅਸੀਂ ਕਰੋੜਾਂ ਕਰੋੜਾਂ ਰੁਪਏ ਦਾ ਘਪਲਾ ਫੜ ਲਿਆ। ਉਸ ਤੋਂ ਅਸੀਂ FIR ਵੀ ਕਰਾਤੀ। ਜਿਹੜਾ ਬੰਦਾ ਕੋਈ ਸਸਪੈਂਡ ਕਰਨਾ, ਸਸਪੈਂਡ ਵੀ ਕਰਤਾ। ਸੋ ਅਸੀਂ ਨਿਰੰਤਰ ਜਿਹੜੀ ਇਹ ਕਾਰਵਾਈਆਂ ਕਰਦੇ ਰਹਿੰਦੇ ਹਾਂ। ਜੇ ਇਹਦੇ ਵਿੱਚ ਵੀ ਕੁਝ ਇਹੋ ਜਿਹਾ ਤੱਥ ਆਏਗਾ ਤਾਂ ਕਰਾਂਗੇ।